ਵੇਖੋ ਜੀ, تہانوں ਅਲੋਕਾਰ ਗੱਲ ਵਿਖਾਉਨੇ آں۔ ਪਹਿਲੋਂ ਤੇ ਆਹ ਸਾਹਮਣੇ ਵੇਖੋ, ਹੁਣ ਆਹ ਦੇਖੋ ਤੇ ਆਹ ਵੇਖੋ, ਇੱਧਰ ਦੇਖੋ ਜੀ, ਇਹਨਾਂ ਨੂੰ ਆਂਹਦੇ ਆ ਚਿੱਬੜ। ਵੈਸੇ ਪਤਾ ਨਹੀਂ ਇਹ ਕਈਆਂ ਦਵਾਈਆਂ 'ਚ ਵੀ ਪੈਂਦੇ ਆ। ਗਏ ਜ਼ਮਾਨੇ, ਆਪ ਹੀ ਸਮਝ ਲਓ। ਆਹ ਵੇਖ ਲਓ ਹਾਲਤ ਇਹਨਾਂ ਦੀ, ਹੁਣ ਪੱਕ ਪੱਕ ਕੇ ਆਪੇ ਹੀ ਕਿਰ ਗਏ ਜੇ। ਆਹਾ ਹਾ ਹਾ। ਖਾਣ ਵਾਲੀਆਂ ਬਹਾਰਾਂ ਵੀ ਗਈਆਂ ਤੇ ਖਾਣ ਵਾਲੇ ਬੱਚੇ ਵੀ। ਅੱਜ ਕੱਲ੍ਹ ਪੜ੍ਹਦੇ ਆ, ਮੋਬਾਇਲ ਫੜ ਲੈਂਦੇ, ਅੰਦਰਾਂ 'ਚ ਵੜ ਜਾਂਦੇ, ਬਾਹਰ ਤੇ ਕੋਈ ਨਿਕਲਦਾ ਨਹੀਂ। ਰਹਿੰਦੇ ਖੁੰਹਦੇ ਜਿਹੜੇ ਜਵਾਨ ਹੋਏ, 15 ਤੋਂ 20, 25, 30 ਸਾਲ ਵਾਲੇ, ਉਹ ਸਭ ਬਾਹਰਲੇ ਦੇਸ਼ਾਂ 'ਚ ਕੰਮ ਧੰਦਿਆਂ ਤੇ ਉਡੀਕ ਰਹੇ ਆ, ਆਓ ਸਾਨੂੰ ਕੋਈ ਖਾਓ। ਪੱਕ ਪੱਕ ਕੇ ਆਪੇ ਕਿਰੀ ਜਾਂਦੇ ਆ। ਵੇਖ ਲਓ ਹਾਲ, ਪਹਿਲੋਂ ਇਹੋ ਜਿਹੇ ਹੁੰਦੇ ਜੀ ਚਿੱਬੜ ਆ ਜਿਸ ਤਰ੍ਹਾਂ, ਹੁਣ ਆਹ ਹੋ ਗਏ ਜੀ। ਵੇਖੋ, ਚਲੋ ਤੁਸੀਂ ਆਪ ਹੀ ਹੁਣ ਸਭ ਹਿਸਾਬ ਲਾ ਲਓ, ਅੰਦਾਜ਼ਾ। ਵੇਖੋ, ਆਹ 10 ਪਈਆਂ ਛੱਲੀਆਂ ਪੱਕ ਗਈਆਂ ਖੇਤਾਂ 'ਚ। ਕਿਤੇ ਪਹਿਲੋਂ ਆਉਣੇ ਬੱਚੇ ਭੱਜਦੇ, ਛੱਲੀ ਤੋੜ ਲੈਣੀ, ਖਾਣੇ। ਹੁਣ ਤੇ ਜਾਨਵਰ ਵੀ ਟਾਵੇਂ ਟਾਵੇਂ ਆਉਂਦੇ, ਇਹਨਾਂ ਨੂੰ ਪੈਂਦੇ ਆ। ਇਹ ਗੱਲਾਂ ਪੁਰਾਣਿਆਂ ਸਮਿਆਂ ਦੀਆਂ ਸੀ, ਹੁਣ ਬਹਾਰਾਂ ਹੋਰ ਹੀ ਹੋ ਗਈਆਂ। ਛੱਲੀਆਂ ਵੀ ਉਡੀਕਣ ਡਈਆਂ ਬੱਚਿਆਂ ਨੂੰ, ਆਓ ਖਾਓ, ਤੋੜੋ, ਖਾਓ, ਦਾਣੇ ਖਾਓ, ਭੁੰਨੋ ਛੱਲੀਆਂ। ਆਹਾ ਹਾ ਹਾ ਹਾ, ਕਿਆ ਬਹਾਰਾਂ! ਵੇਖੋ ਛੱਲੀਆਂ, ਆਹਾ ਹਾ ਹਾ ਹਾ। ਛੱਲੀਆਂ ਦੇ ਖੇਤ ਹਰੇ ਭਰੇ, ਆਹਾ ਹਾ ਹਾ ਹਾ। ਪੱਕ ਪੱਕ ਕੇ ਆਪੇ ਕੁਮਲਾ ਗਈਆਂ ਠਾਹ ਨੂੰ। ਖਾਣ ਵਾਲੇ ਜਾਂ ਤੇ ਮੋਬਾਈਲਾਂ ਤੇ ਬੈਠੇ ਜਾਂ ਕੰਪਿਊਟਰਾਂ ਤੇ ਬੈਠੇ ਆ। ਕੁਛ ਜਿਹੜੇ ਜਵਾਨ ਪੀੜ੍ਹੀ ਆ, ਉਹ ਬਾਹਰਲੇ ਦੇਸ਼ਾਂ 'ਚ ਜਾ ਕੇ ਬੈਠੀ ਆ। ਰੁਝੇਵੇਂ ਬੜੇ ਹੋ ਗਏ ਆ, ਮੌਕਾ ਟਾਈਮ ਟਾਈਮ ਨਾਲ। ਪਹਿਲੋਂ ਤੇ ਛੱਲੀਆਂ ਤੋੜ ਤੋੜ ਬੱਚਿਆਂ ਨੇ ਖਾਣੀਆਂ, ਰੌਲੇ ਪੈਣੇ। ਆਹਾ ਹਾ ਹਾ ਹਾ। ਆਹ ਸਭ ਛੱਲੀਆਂ ਦੇ ਖੇਤ ਆ ਜੀ। ਹੁਣ ਤੇ ਵੇਖ ਲਓ, ਇੰਨੇ ਖੇਤ ਵੱਡੇ ਵੱਡੇ ਛੱਲੀਆਂ ਦੇ। ਹੈ ਕੋਈ ਲਾਗੇ ਤੋੜਨ ਵਾਲਾ? ਨਾ, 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 ਨਾ। ਹੁਣ ਤੁਹਾਨੂੰ ਹੋਰ ਪੁਰਾਣੀ ਵਿਰਾਸਤ ਵਿਖਾਉਨੇ ਆਂ। ਠੰਡੀਆਂ ਛਾਵਾਂ ਬੋਹੜ ਦੀਆਂ। ਆਹ ਬੋਹੜ ਜੇ ਬਹੁਤ ਹੀ ਵੱਡਾ, ਪੁਰਾਣਾ, 100 ਸਾਲ ਤੋਂ ਪਹਿਲੋਂ ਦੀ ਉਮਰ ਦਾ ਵਾ, 100 ਸਾਲ ਤੋਂ ਵੱਡਾ। ਕਿਸੇ ਟਾਈਮ ਇਹਨਾਂ ਥੱਲੇ ਰੌਣਕਾਂ ਲੱਗਦੀਆਂ ਹੋਣਗੀਆਂ। ਖੂਹ ਹੁੰਦਾ ਸੀ, ਪਾਣੀ ਲਾਉਂਦੇ ਸੀ ਲੋਕ ਆਪਣੀ ਵਾਰੀ ਨਾਲ। ਬੌਲਦਾਂ ਦੀਆਂ ਮੇਲਾਂ ਟਨ ਟਨ ਛਣਕਣੀਆਂ, ਦਿਨ ਰਾਤ ਖੂਹ ਚੱਲਣੇ, ਕਿਉਂਕਿ ਪੈਲੀਆਂ ਵੀ ਉੱਚੀਆਂ ਨੀਵੀਆਂ ਸੀ ਤੇ ਪਾਣੀ ਦੇ ਪ੍ਰਬੰਧ ਘੱਟ ਸੀ, ਖੂਹ ਵਿਰਲੇ ਵਿਰਲੇ ਸੀ। ਹੁਣ ਤੇ 4-4, 5-5 ਕਿੱਲੇ ਤੇ ਇੱਕ ਬੰਬੀ ਲੱਗੀ, ਉਦੋਂ ਤੇ ਕਿਤੇ ਪਤਾ ਨਹੀਂ 100-100 ਕਿੱਲੇ ਤੇ, 200-200 ਕਿੱਲੇ ਤੇ ਇੱਕ ਖੂਹ ਹੁੰਦਾ ਹੋਣਾ ਵੀ, ਪਾਣੀ ਬਹੁਤ ਥੋੜ੍ਹਾ ਸੀ। ਪਰ ਉਦੋਂ ਵੀ ਲੋਕ ਖੁਸ਼ ਸੀ, ਉਦੋਂ ਲੋਕ ਜ਼ਿਆਦਾ ਖੁਸ਼ ਸੀ, ਸਿਹਤਾਂ ਵਧੀਆ ਸੀ, ਖੁਸ਼ੀ ਮਾਣਦੇ ਸੀ। ਇਹਨਾਂ ਬੋਹੜਾਂ ਪਿੱਪਲਾਂ ਥੱਲੇ ਕਿਤੇ ਰੌਣਕਾਂ ਲੱਗਦੀਆਂ ਸੀ। ਵੇਖੋ, ਸੁੰਞਾ ਪਿਆ ਵਾ, ਥੱਲੇ ਉਜਾੜਾਂ ਪਈਆਂ।
ਗੋਡੇ ਗੋਡੇ ਘਾਹ ਵਾ। ਆਬਾਦੀ ਸਗੋਂ ਵੱਧ ਗਈ ਆ, ਜਨਸੰਖਿਆ ਵੱਧ ਗਈ ਆ। ਜਦੋਂ ਕਿਤੇ ਨਾ ਥੱਲੇ ਰੌਣਕ ਲੱਗਦੀ ਹੋਊ ਅੱਜ ਤੋਂ 50 ਸਾਲ ਪਹਿਲੋਂ, 100 ਸਾਲ ਪਹਿਲੋਂ, ਉਦੋਂ ਤੇ ਵੇਖੋ ਤੁਸੀਂ ਆਬਾਦੀ ਵੀ ਸਗੋਂ ਥੋੜ੍ਹੀ ਸੀ। ਆਹ ਜਾਮਨੂੰ ਜੇ ਕਿਤੇ ਹੈ ਬੱਚੇ ਜਾਮਨੂੰ ਵਾਲੇ ਪਾਸੇ, ਕਿੱਥੇ ਜਾਮਨੂੰ ਹੁਣ ਪੱਕੇ ਆ ਤੇ ਕਿੱਥੇ ਛਣ ਛਣ ਤੋੜਦੇ ਸੀ, ਖਾਂਦੇ ਸੀ। ਵਿਚਾਰੇ ਪੱਕ ਪੱਕ ਥੱਲੇ ਡਿੱਗੀ ਜਾਂਦੇ, ਤੂਤਾਂ ਦੀਆਂ ਗੋਲਾਂ ਡਿੱਗ ਜਾਂਦੀਆਂ। ਗੱਲ ਹੁਣ ਆ ਤੁਹਾਨੂੰ ਪਿੱਪਲ ਬੋਹੜ ਦੀ ਕਰਦੇ ਆ, ਵੇਖ ਲਓ, ਸੁੰਞੇ ਪਏ ਆ, ਉਡੀਕਣ ਡਏ, ਆ ਜਾਓ, ਆ ਜਾਓ। ਸਮਾਂ ਵਾ, ਸਮੇਂ ਦੀ ਚਾਲ ਬਦਲਦੀ ਜਾਂਦੀ ਆ। ਇਹ ਖੂਹ ਹੁੰਦੇ ਸੀ, ਬੌਲਦਾਂ ਨਾਲ ਚੱਲਣੇ ਖੂਹ, ਪਾਣੀ ਨਿਕਲਣਾ, ਕਿਤੇ ਰੌਣਕਾਂ ਲੱਗੀਆਂ ਹੁੰਦੀਆਂ ਸੀ। ਬਹੁਤ ਪੁਰਾਣਾ ਖੂਹ ਆ ਇਹ ਪਿੱਪਲ ਬੋਹੜ। ਸਤਿਨਾਮ ਵਾਹਿਗੁਰੂ। ਪਰਮਾਤਮਾ ਜੀ ਸਭ ਤੇ ਮਿਹਰ ਕਰਨਾ, ਆਉਣ ਵਾਲਾ ਸਮਾਂ ਵਧੀਆ ਵਧੀਆ ਸ਼ਾਂਤੀਪੂਰਵਕ ਰੱਖਣਾ ਜੀ। ਸਤਿਨਾਮ ਵਾਹਿਗੁਰੂ ਜੀ।